ਇੱਕ ਹੀ ਆ ਆਹ ਦਰਖਾਸਤ।
ਕਿ ਅੱਜ ਕਿਸ ਮੁੱਦੇ ਤੇ ਜਿਹੜਾ ਵਾ ਅੱਜ ਪਹੁੰਚੇ ਹੋ ਤੁਸੀਂ?
ਇਲਾਕਾ ਮਕਬੂਲਪੁਰਾ ਵਾਰਡ ਨੰਬਰ 27 ਤੋਂ ਮੈਂ ਪ੍ਰੀਤ ਕੌਰ, ਜੋ ਕਿ ਮੈਂ ਐਮਸੀ ਆਮ ਆਦਮੀ ਪਾਰਟੀ ਵੱਲੋਂ।
ਕੀ ਮਸਲਾ ਕੀ ਅੱਜ ਕਮਿਸ਼ਨਰ ਆਫਿਸ?
ਹਾਂਜੀ, ਆਪਾਂ ਸੀਪੀ ਸਾਹਿਬ ਕੋਲ ਪਹੁੰਚੇ ਹਾਂ ਜੀ। ਕੱਲ੍ਹ ਦਾ ਨਾ ਇੱਕ 9 ਨੰਬਰ ਗਲੀ ਦੇ ਵਿੱਚੋਂ ਲੜਕਾ ਇਹਨਾਂ ਨੇ ਅਰੈਸਟ ਕੀਤਾ ਹੋਇਆ। ਉਹਦੇ ਮਸਲੇ ਦੇ ਵਿੱਚ ਮੈਂ ਕੱਲ੍ਹ ਘਰ ਨਹੀਂ ਸਾਂ, ਮੈਂ ਆਪਣੇ ਬੇਟੇ ਨੂੰ ਥਾਣੇ ਦੇ ਵਿੱਚ ਭੇਜਿਆ ਵੀ ਇਹਨਾਂ ਕੋ ਪੁੱਛਿਆ ਜਾਵੇ ਵੀ ਕਿਹੜੇ ਮਸਲੇ ਵਿੱਚ ਇਹ ਬੇਟੇ ਨੂੰ ਤੇ ਸਾਗਰ ਨਾਮ ਦੇ ਲੜਕੇ ਨੂੰ ਲਿਆਂਦਾ ਗਿਆ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਥਾਣਾ ਮਕਬੂਲਪੁਰਾ ਦੇ ਇਹ ਚੌਂਕੀ ਵਿੱਚ ਮੇਰਾ ਬੇਟਾ ਪ੍ਰਦੀਪ ਸਿੰਘ, ਜਿਹਦੇ ਨਾਲ ਬਹੁਤ ਹੀ ਗਲਤ ਤਰੀਕੇ ਨਾਲ ਇਹ ਸਾਡੇ ਐਸਐਚਓ ਦੇ ਗਨਮੈਨ ਹੀ ਗਲਤ ਤਰੀਕੇ ਨਾਲ ਡੀਲ ਕੀਤਾ, ਮੇਰੇ ਬੇਟੇ ਨੂੰ ਗਾਲਾਂ ਕੱਢੀਆਂ ਔਰ ਮੈਂ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੀ ਹਾਂ, ਗਲਤ ਸ਼ਬਦ ਵਰਤੇ ਗਏ।
ਕਿੰਨੀ ਉਮਰ ਕਿੰਨੀ ਤੇ ਕੀ ਕਰਦਾ ਕੀ ਬੇਟਾ?
ਬੇਟੇ ਮੇਰੇ ਦੀ ਉਮਰ 22 ਸਾਲ ਹੈ ਤੇ ਫਿਲਹਾਲ ਸਾਡੇ ਨਾਲ ਹੀ ਆਫਿਸ ਦੇ ਵਿੱਚ ਡੀਲ ਕਰਦੇ ਆ ਸਾਰੇ ਪਰਿਵਾਰਾਂ ਨੂੰ। ਹਾਂਜੀ।
ਕਾਰਨ ਕਿ ਐਸਸੀ ਬੀਸੀ ਜਿਹੜੇ ਕੋਟੇ ਨੂੰ ਜਿਹੜਾ ਵਾ ਥਰਡ ਕੀਤਾ ਜਾਂਦਾ ਵਾ, ਉਹਨਾਂ ਦੇ ਬੱਚਿਆਂ ਨੂੰ ਥਰਡ ਕੀਤਾ ਜਾਂਦਾ ਵਾ?
ਦੇਖੋ, ਸਰਕਾਰ ਤਾਂ ਬਹੁਤ ਵਧੀਆ ਕੰਮ ਕਰ ਰਹੀ ਹੈ। ਪੁਲਿਸ ਪ੍ਰਸ਼ਾਸਨ ਦਾ ਮਤਲਬ ਵੀ ਬਹੁਤ ਹੀ ਜ਼ਿਆਦਾ ਇਲਾਕੇ ਦੇ ਵਿੱਚ ਬੁਰਾ ਹਾਲ ਹੈ, ਜੋ ਕਿ ਐਸਸੀਆਂ ਨੂੰ ਇੱਕ ਮਤਲਬ ਵੀ ਗਲਤ ਪਰਚਿਆਂ ਦੇ ਵਿੱਚ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ। ਲੋਕੀ ਬਹੁਤ ਜ਼ਿਆਦਾ ਦੁਖੀ ਆ। ਉਹਨਾਂ ਦੇ ਨਾਲ ਅੱਜ ਮੈਂ ਖੜ੍ਹੀ ਆ ਜਿਹੜੇ ਪਰਿਵਾਰਾਂ ਦੇ ਨਾਲ ਕੋਈ ਵੀ ਗਲਤ ਕੰਮ ਹੋਏਗਾ, ਮੈਂ ਮਤਲਬ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਖਲੋ ਕੇ ਇਹ ਉਹਨਾਂ ਦੀ ਹਮਾਇਤ ਵਿੱਚ ਗੱਲ ਕਰਾਂਗੀ।
ਅੱਜ ਜਿਹੜਾ ਵਾ ਤੁਹਾਡੇ ਵੱਲੋਂ ਸੀਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ?
ਦੇਖੋ ਜੀ, ਮੈਂ ਮੌਜੂਦਾ ਸਰਕਾਰ ਦੇ ਵਿੱਚ ਕੌਂਸਲਰ ਹੋਣ ਦੇ ਨਾਤੇ ਸਾਡੇ ਬੇਟੇ ਨਾਲ ਇਸ ਤਰ੍ਹਾਂ ਦੀ ਇਹ ਪੁਲਿਸ ਪ੍ਰਸ਼ਾਸਨ ਹਰਕਤਾਂ ਕਰੇਗੀ, ਇਹੋ ਜਿਹੇ ਅਫਸਰਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਇਹੀ ਮੰਗ ਲੈ ਕੇ ਮੈਂ ਸੀਪੀ ਸਾਹਿਬ ਕੋ ਮੰਗ ਪੱਤਰ ਦਿੱਤਾ ਹੋਇਆ।
ਕੀ ਲੱਗਦਾ ਕਿ ਇਸ ਤਰ੍ਹਾਂ ਬੱਚਿਆਂ ਨੂੰ ਥ੍ਰੈਟ ਕਰਨ ਦੇ ਨਾਲ ਉਹਨਾਂ ਦੇ ਕੈਰੀਅਰ ਤੇ?
ਹਾਂਜੀ, ਹਾਂਜੀ, ਹਾਂਜੀ। ਦੇਖੋ, ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਲਿਖਾਉਂਦੇ ਹਾਂ, ਅਸੀਂ ਵੱਡਿਆਂ ਕਰਦੇ ਹਾਂ, ਇਹਦਾ ਇਹ ਨਹੀਂ ਮਤਲਬ ਵੀ ਬੱਚਾ ਕੋਈ ਜਵਾਨ ਵੇਖ ਕੇ ਉਹਨਾਂ ਨੂੰ ਗਲਤ ਗਾਈਡ ਕੀਤਾ ਜਾਵੇ। ਇਲਾਕੇ ਵਿੱਚ ਜ਼ਿਆਦਾਤਰ ਇਹੋ ਹੀ ਮਸਲਾ ਹੋ ਰਿਹਾ ਹੈ, ਬੱਚੇ ਲੋਕਾਂ ਦੇ ਜਵਾਨ ਜਿਨ੍ਹਾਂ ਤੇ ਜ਼ਿਆਦਾ ਗਲਤ ਤਰੀਕੇ ਨਾਲ ਪਰਚੇ ਪਾਏ ਜਾ ਰਹੇ ਆ। ਗੈਂਗਸਟਰਵਾਦ ਮੁੱਖ ਮੰਤਰੀ ਵੱਲੋਂ ਇੱਕ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਕਦਮ ਚੁੱਕਿਆ ਜਾ ਰਿਹਾ ਹੈ, ਬਟ ਇਹ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਗਲਤ ਤਰੀਕੇ ਨਾਲ ਗਾਈਡ ਕਰ ਰਹੀ ਹੈ, ਸਹੀ ਬੱਚਿਆਂ ਦੇ ਪਰਚੇ ਦੇ ਰਹੀ ਹੈ, ਦੂਸਰੇ ਇਹਨਾਂ ਨੇ ਗੈਂਗਸਟਰਾਂ ਨੂੰ ਇੱਕ ਸਾਈਡ ਕੀਤਾ ਹੋਇਆ ਹੈ। ਇਸ ਕਰਕੇ ਮੈਂ ਮਤਲਬ ਵੀ ਸਾਰੀ ਪਬਲਿਕ ਦੇ ਨਾਲ ਆ, ਮੇਰਾ ਹੱਕ ਬਣਦਾ ਹੈ ਉਹਨਾਂ ਦੇ ਨਾਲ ਖਲੋਣਾ, ਉਹਨਾਂ ਦੀ ਹੱਕ 'ਚ ਗੱਲ ਕਰਨਾ। ਹਾਂਜੀ।
ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਵਾ, ਮੌਜੂਦਾ ਅਫਸਰਾਂ ਵੱਲੋਂ ਕੀ ਆਸ਼ਵਾਸਨ ਕੀ ਦਿੱਤਾ ਗਿਆ ਹੈ?
ਦੇਖੋ ਜੀ, ਉਹਨਾਂ ਨੇ ਸਾਨੂੰ ਐਸਪੀ ਸਾਹਿਬ ਕੋ ਭੇਜਿਆ ਹੋਇਆ ਵੀ ਉਹਨਾਂ ਨਾਲ ਤੁਸੀਂ ਆਪਣੀ ਮੰਗ ਰੱਖ ਸਕਦੇ ਜੇ, ਬਟ ਮੈਂ ਸਾਰੇ ਅਫਸਰਾਂ ਨੂੰ ਅਪੀਲ ਕਰਦੀ ਹਾਂ ਕਿ ਮੈਂ ਆਮ ਆਦਮੀ ਪਾਰਟੀ ਦੀ ਕੌਂਸਲਰ ਹੋਣ ਦੇ ਨਾਤੇ ਇਹੋ ਜਿਹੇ ਅਫਸਰਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਜੋ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਵੀ ਸਰਕਾਰ ਦੇ ਵਿੱਚ ਕੌਂਸਲਰਾਂ ਦਾ ਕੀ ਕੀ ਵਜੂਦ ਹੈ।
ਇੰਚਾਰਜ ਆਮ ਆਦਮੀ ਪਾਰਟੀ।
ਕੀ ਮਸਲਾ ਲੈ ਕੇ ਅੱਜ ਪਹੁੰਚੇ ਹੋ ਸੀਪੀ ਆਫਿਸ?
ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਪ੍ਰੀਤ ਕੌਰ ਜੀ, ਮੇਰੇ ਵੀਰ ਰਣਜੀਤ ਸਿੰਘ ਗੋਲਡੀ, ਇਹਨਾਂ ਦੇ ਬੇਟਾ ਥਾਣੇ ਗਿਆ ਸੀ, ਕੋਈ ਇਲਾਕੇ ਤੋਂ ਮੁੰਡਾ ਫੜਿਆ ਸੀਗਾ। ਤੇ ਵੇਖੋ, ਨੁਮਾਇੰਦਿਆਂ ਦੇ ਕੋਲੇ ਹਰ ਮਾਂ-ਬਾਪ ਨੇ ਆਪਣੇ ਬੱਚੇ ਵਾਸਤੇ ਫਰਿਆਦ ਕਰਨ ਵਾਸਤੇ ਆਉਣਾ ਹੁੰਦਾ। ਜੇ ਕੋਈ ਦਫ਼ਤਰ ਦੇ ਵਿੱਚ ਆਇਆ ਹੈ ਤੇ ਉਹ ਬੱਚੇ ਦੀ ਮਾਤਾ ਜਿਹੜੀ ਸੀਗੀ ਉਹ ਪ੍ਰੀਤ ਨਾ ਹੋਣ ਦੇ ਕਰਕੇ ਉਹ ਬੇਟੇ ਨੂੰ ਨਾਲ ਲੈ ਕੇ ਗਈ ਹੈ। ਤੇ ਜੇ ਉੱਥੇ ਜਾ ਕੇ ਪੁੱਛਿਆ ਗਿਆ ਹੈ ਬੇਟੇ ਵੱਲੋਂ ਵੀ ਇਹ ਭਾਈ ਕਾਹਦੇ ਵਿੱਚ ਲਿਆਂਦਾ ਆ, ਪਤਾ ਲੱਗ ਜਾਵੇ ਕੀ ਮਸਲਾ ਕੀ ਆ, ਤੇ ਜਿਹੜਾ ਮਗਰ ਗਿਆ ਆ ਉਹਦੇ ਨਾਲ ਬਦਤਮੀਜ਼ੀ ਨਾਲ ਪੇਸ਼ ਨਹੀਂ ਸੀ ਆਉਣਾ ਚਾਹੀਦਾ ਜੀ। ਤੇ ਜੇ ਉਹ ਕੋਈ ਪੇਸ਼ ਆਇਆ ਹੈ ਤੇ ਉਹ ਐਸਐਚਓ ਨੂੰ ਚਾਹੀਦਾ ਸੀਗਾ ਤੁਰੰਤ ਉਹਨਾਂ ਤੇ ਕਾਰਵਾਈ ਕਰਨੀ। ਬਹੁਤ ਸੁਲਝੇ ਤੇ ਸਿਆਣੇ ਇੰਸਪੈਕਟਰ ਸਾਹਿਬ ਨੇ ਜਸਜੀਤ ਸਿੰਘ ਜੀ। ਤੇ ਮੈਂ ਤੇ ਇਹ ਕਹਿੰਦਾ ਕਿ ਨਿੰਦਾਯੋਗ ਆ। ਪ੍ਰਸ਼ਾਸਨ ਜੇ ਇੱਕ ਚੰਗੇ ਬੱਚਿਆਂ ਨੂੰ ਚੰਗੇ ਢੰਗ ਤਰੀਕੇ ਦੇ ਨਾਲ ਗਾਈਡਲਾਈਨ ਕਰੇ ਤੇ ਉਹਨਾਂ ਦਾ ਉਤਸ਼ਾਹ ਵੱਧਦਾ ਹੈ। ਬੇਟਾ ਬਹੁਤ ਹੋਣਹਾਰ ਆ, ਕੋਈ ਸਿਆਣਾ ਹੈ, 22 ਸਾਲ ਦਾ, ਇਹ ਬੱਚਾ ਤਾਂ ਹੈਗਾ ਨਹੀਂ ਆ। ਤੇ ਵੇਖੋ, ਪਾਰਟੀ ਦੇ ਵਿੱਚ ਰਹਿ ਕੇ ਜੇ ਕੋਈ ਕੰਮ ਕਰਦਾ ਹੈ ਪਰਿਵਾਰ, ਤੇ ਉਹਨੂੰ ਇਦਾਂ ਦੀ ਬਦਤਮੀਜ਼ੀ ਨਾਲ ਬੋਲਣਾ ਨਿੰਦਾਯੋਗ ਹੈ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਵਾ, ਮੁੱਖ ਅਫਸਰਾਂ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਕੀ ਦਿੱਤਾ ਗਿਆ?
ਇਹ ਕਮਿਸ਼ਨਰ ਸਾਹਿਬ ਦੇ ਪੀਏ ਸਾਹਿਬ ਜਿਹੜੇ ਮਿਲੇ ਨੇ, ਰੀਡਰ ਸਾਹਿਬ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ 'ਤੇ ਤੁਰੰਤ ਜਿਹੜੀ ਆ ਕਾਰਵਾਈ ਹੋਊਗੀ ਸਾਡੀ ਐਮਐਲਏ ਸਾਹਿਬ ਮੈਡਮ ਜੀਵਨਜੋਤ ਕੌਰ ਜੀ ਦੇ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਵੀ ਇਹੀ ਵਿਸ਼ਵਾਸ ਦਿਵਾਇਆ ਕਿ ਜੇ ਇਹਨਾਂ ਨੇ ਬਦਤਮੀਜ਼ੀ ਨਾਲ ਬੋਲਿਆ ਹੈ ਤੇ ਇਹਨਾਂ ਦੀ ਬਿਲਕੁਲ ਇਨਕੁਆਇਰੀ ਕਰਕੇ ਜੋ ਵੀ ਇਹਨਾਂ ਨੂੰ ਬਣਦੀ ਸਜ਼ਾ ਹੈ ਉਹ ਦਿੱਤੀ ਜਾਵੇਗੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਅਸੀਂ ਸਾਡੇ ਤੋਂ ਮੇਰੇ ਤੋਂ ਵੱਡੇ ਵੀਰ ਜੀ ਸਾਡੇ ਦੱਸ ਕੇ ਗਏ ਆ ਜੋ ਕੁਝ ਵਾਰਦਾਤ ਹੋਈ ਆ। ਸੋ ਅਸੀਂ ਵੀ ਐਸਐਚਓ ਮਕਬੂਲਪੁਰਾ ਥਾਣੇ ਦੇ ਐਸਐਚਓ ਨੂੰ ਸੂਚਿਤ ਕਰਨਾ ਚਾਹੁੰਦੇ ਆ ਕਿ ਜੋ ਸਾਡੇ ਮਕਬੂਲਪੁਰਾ ਤੋਂ ਕੌਂਸਲਰ ਵੀਰ ਜੀ ਗਏ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਾਤਾ ਜੀ ਵੀ ਗਏ ਸੀ, ਤੇ ਜਿਨ੍ਹਾਂ ਨੂੰ ਪ੍ਰਤੀ ਉਹਨਾਂ ਕੌਂਸਲਰ ਨੂੰ ਬੇਟੇ ਨੂੰ ਬਹੁਤ ਗਲਤ ਬੋਲਿਆ ਗਿਆ ਵਾ ਐਸਐਚਓ ਦੇ ਗਨਮੈਨ ਵੱਲੋਂ। ਅਸੀਂ ਬੇਨਤੀ ਕਰਦੇ ਹਾਂ ਐਸਐਚਓ ਨੂੰ ਕਿ ਇੰਨੀ ਖੁੱਲ੍ਹ ਇਹਨਾਂ ਨੂੰ ਨਾ ਦਿੱਤੀ ਜਾਵੇ। ਜੋ ਉਹਨੇ ਸਾਡੇ ਕੌਂਸਲਰ ਵੀਰ ਨੂੰ ਜਾਂ ਉਹਨਾਂ ਦੀ ਮਾਤਾ ਦੇ ਪ੍ਰਤੀ ਉਹਨਾਂ ਦੀ ਮਾਤਾ ਦੇ ਸਾਹਮਣੇ ਜੋ ਮਾੜਾ ਚੰਗਾ ਬੋਲਿਆ ਵਾ, ਉਹਦਾ ਜਿਹੜਾ ਵਾ ਉਹਨੂੰ ਖਮਿਆਜਾ ਭੁਗਤਣਾ ਪਊਗਾ। ਸੋ ਸਾਡੇ ਵੀਰ ਜੀ ਨੇ ਦੱਸਿਆ ਕਿ ਜੋ ਵੀ ਸਾਨੂੰ ਸੰਘਰਸ਼ ਕਰਨਾ ਪੈਣਾ, ਅਸੀਂ ਸੜਕਾਂ ਤੇ ਉਤਰਾਂਗੇ, ਮਗਰ ਗਨਮੈਨ ਨੂੰ ਥੋੜ੍ਹੀ ਜਿਹੀ ਲਗਾਮ ਦਿੱਤੀ ਜਾਵੇ। ਇਹੋ ਜਿਹਾ ਮਾੜੀ ਗੱਲ ਆ ਜਣੇ ਖਣੇ ਨੂੰ ਗਲਤ ਬੋਲ ਦੇਣਾ, ਕਿਉਂਕਿ ਉਹ ਇੱਕ ਦਾਅਵੇਦਾਰੀ ਅਹੁਦੇਦਾਰ ਸੀ ਕੌਂਸਲਰ, ਕਿਉਂ ਫਿਰ ਵੀ ਉਹ ਪੁੱਛ ਸਕਦਾ ਬੱਚੇ ਬਾਰੇ, ਪੁੱਛਣਾ ਬਣਦਾ ਵਾ, ਕਿਉਂਕਿ ਜ਼ਿੰਮੇਵਾਰ ਹੁੰਦੇ ਆ ਨਗਰ ਦੇ। ਤੇ ਗਨਮੈਨ ਵੱਲੋਂ ਬੜਾ ਗਲਤ ਬੋਲਿਆ ਗਿਆ। ਜੇ ਤੋਂ ਆਪਣੀ ਗਲਤੀ ਫੀਲ ਕਰਦਾ ਵਾ ਜਾਂ ਪ੍ਰਸ਼ਾਸਨ ਬਣਦੀ ਕਾਰਵਾਈ ਕਰਦਾ ਵਾ ਉਸ 'ਤੇ ਤਾਂ ਠੀਕ ਆ, ਨਹੀਂ ਤੇ ਅਸੀਂ ਇਸ ਪਰਿਵਾਰ ਦੇ ਨਾਲ ਉਸ ਗਨਮੈਨ ਦੇ ਖਿਲਾਫ, ਐਸਐਚਓ ਮਕਬੂਲਪੁਰਾ ਦੇ ਬਰਖਿਲਾਫ ਸੜਕਾਂ ਤੇ ਸੰਘਰਸ਼ ਕਰਾਂਗੇ, ਬਣਦੀ ਕਾਰਵਾਈ ਕਰਾਵਾਂਗੇ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਵਾ ਜਿੱਦਾਂ ਵਾਲਮੀਕੀ ਸਮਾਜ ਕਾਰਵਾਈ ਕਰਾਉਂਦਾ, ਫਿਰ ਸਾਨੂੰ ਉਹੀ ਰਾਹ ਵਾ ਜਿਹੜਾ ਸਾਡਾ ਸੰਘਰਸ਼ ਬਣਦਾ, ਕਿਉਂਕਿ ਜੋ ਕੌਂਸਲਰ ਸਾਹਿਬ ਨੂੰ ਗਲਤ ਬੋਲਿਆ ਬੜੀ ਮੰਦਭਾਗੀ ਗੱਲ ਵਾ। ਸੋ ਇਸ ਲਈ ਆਪਾਂ ਖੜੇ ਹਾਂ ਪਰਿਵਾਰ ਦੇ ਨਾਲ, ਬਣਦੀ ਕਾਰਵਾਈ ਕਰਾਵਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।